ਨਵੇਂ ਵਲੌਗ ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਸਵਾਗਤ ਆ। ਤੇ ਆਪ ਅੱਜ ਆਪਾਂ ਨੂੰ ਕਈ ਕੰਮ ਆ, ਆਪਾਂ ਲੁਧਿਆਣੇ ਵੀ ਜਾਣਾ ਤੇ ਫੀਸ ਸਰਗੁਣ ਦੀ ਤਾਰ ਕੇ ਆਉਣੀ ਆ, ਤੇ ਉਹਦੇ ਵੀ ਜਿਹੜੀ ਪੰਦਰਾਂ ਤਰੀਕ ਨੇੜੇ ਆ ਰਹੀ ਆ, ਪੰਦਰਾਂ ਅਗਸਤ ਵਾਲੇ ਦਿਨ ਹੋ ਸਕਦਾ ਛੁੱਟੀ ਨਾ ਹੋਵੇ, ਫੇਰ ਜਿਹੜਾ ਫਾਈਨ ਪੈ ਜਾਂਦਾ ਵਾ। ਤੇ ਹਜੇ ਤੱਕ ਤਾਂ ਆਪਣਾ ਰਿਕਾਰਡ ਆ ਪਰਮਾਤਮਾ ਦੀ ਕਿਰਪਾ ਨਾਲ ਬਈ ਆਪਾਂ ਫੇ ਲੀਡ ਜਿਹੜੀ ਫੀਸ ਆ ਜਿਹੜੀ ਲੇਟ ਨਹੀਂ ਕਦੇ ਕੀਤੀ। ਤੇ ਹੁਣ ਆਪਾਂ ਪਹਿਲਾਂ ਫੀਸ ਤਾਰ ਆਈਏ, ਫਿਰ ਸਾਢੇ ਕੁ ਨੌ ਪੌਣੇ ਦਸ ਵਜੇ ਜਾਣਾ ਵਾ ਆਪਾਂ ਜਿਹੜਾ ਲੁਧਿਆਣੇ ਨੂੰ। ਪਹਿਲਾਂ ਕਰ ਲਈਏ ਮੋਟਰਸਾਈਕਲ ਨੂੰ ਗਰਮ, ਕਿਉਂਕਿ ਠੰਡਾ ਵਿਚਾਰਾ ਤੇਲ ਤੂਲ ਚੱਕਣ ਲੱਗ ਜਾਂਦਾ ਬਾਅਦ ਵਿੱਚ। ਪੰਜ ਸੱਤ ਮਿੰਟ ਗਰਮ ਕਰ ਲਈਏ ਤੇ ਫੇਰ ਚੱਲਦੇ ਆਂ। ਗੁਰਦੁਆਰਾ ਸ਼ਹੀਦਗੰਜ ਮੁੱਦਕੇ ਅਠਾਰਾਂ ਸੌ ਪੰਤਾਲੀ ਈਸਵੀ ਦੇ ਵਿੱਚ ਇੱਥੇ ਸਿੱਖਾਂ ਤੇ ਅੰਗਰੇਜ਼ਾਂ ਦੀ ਪਹਿਲੀ ਲੜਾਈ ਹੋਈ ਸੀ, ਵਾਰ ਹੋਈ ਸੀ, ਤੇ ਇੱਥੇ ਹੀ ਜਿਹੜਾ ਗੁਰਦੁਆਰਾ ਸਾਹਿਬ ਦੇ ਨਾਮ ਤੇ ਜਿਹੜਾ ਸਕੂਲ ਬਣਿਆ ਹੋਇਆ ਵਾ, ਤੇ ਗੁਰਦੁਆਰਾ ਸਾਹਿਬ ਦਾ ਹੀ ਸਕੂਲ ਆ। ਇੱਥੇ ਆਪਾਂ ਫੀਸ ਤਾਰਨ ਆਏ ਆ। ਇੱਥੇ ਕਰਤਾ ਮੋਟਰਸਾਈਕਲ ਪਾਰਕ ਆਪਾਂ, ਇਹ ਪਾਰਕਿੰਗ ਆ। ਫੀਸ ਆਪਾਂ ਤਾਰਤੀ ਆ ਤੇ ਹੁਣ ਆਪਾਂ ਚੱਲੇ ਆ ਵਾਪਸ ਪਿੰਡ ਵੱਲ ਨੂੰ। ਫੀਸ ਤਾਰ ਕੇ ਘਰੇ ਆ ਗਏ ਆ ਤੇ ਹੁਣ ਲੁਧਿਆਣੇ ਜਾਣਾ ਹੋਰ ਪੰਜਾਂ ਸੱਤਾਂ ਮਿੰਟਾਂ ਤੱਕ, ਤੇ ਉੱਥੇ ਫਿਰ ਆਪਾਂ ਦੇਖਾਂਗੇ ਜਿਵੇਂ ਵੀ ਮਾਹੌਲ ਬਣਿਆ, ਤੇ ਕਰ ਆਪਾਂ ਨਾਲੇ ਤੁਰਾਂ ਫਿਰਾਂਗੇ ਉੱਥੇ ਲੁਧਿਆਣੇ, ਤੇ ਨਾਲੇ ਆਪਾਂ ਤੁਹਾਨੂੰ ਦਿਖਾਵਾਂਗੇ ਆਸੇ-ਪਾਸੇ ਦਾ ਕੋਈ ਮਾਹੌਲ। ਪਾਵਰ ਬੈਂਕ ਰੱਖਤੀ ਆ ਕਿਉਂਕਿ ਇਹਦੀ ਵੀ ਲੋੜ ਪੈਂਦੀ ਆ ਆਪਾਂ ਨੂੰ। ਤੇ ਹੁਣ ਆਪਾਂ ਲੁਧਿਆਣੇ ਜਾਣ ਦੀ ਜਿਹੜੀ ਤਿਆਰੀ ਕਰਤੀ ਆ। ਲੈ ਵੀ ਕਰਮਾਂ ਵਾਲੀ ਹੋ ਗਈ ਆ ਸਟਾਰਟ। ਏਸੀ ਛੱਡ ਲਗੇ। ਪਿੰਡੋਂ ਚੱਲ ਕੇ ਤੇ ਆਪਾਂ ਪਹੁੰਚ ਗਏ ਆ ਇਸ ਵਕਤ ਜਗਰਾਉਂ ਸ਼ਹਿਰ। ਇੱਥੇ ਥੋੜਾ ਜਿਹਾ ਕੰਮ ਸੀਗਾ, ਇੱਥੇ ਆਏ ਸੀ ਆਪਾਂ ਇਸ ਹਸਪੀਟਲ ਦੇ ਵਿੱਚ। ਇਹ ਹੈਗਾ ਅਮਰੀਕਨ ਸਪਾਈਨ ਵਾਲਿਆਂ ਦਾ।
ਲੁਧਿਆਣੇ ਸ਼ਹਿਰ ਦੇ ਵਿੱਚ ਆਪਾਂ ਵੀਰੇ ਪਹੁੰਚ ਗਏ ਆ ਤੇ ਇਹ ਹੈਗਾ ਇੱਥੋਂ ਜਗਰਾਵਾਂ ਵਾਲਾ ਪੁਲ, ਇੱਥੋਂ ਸਟਾਰਟਿੰਗ ਹੋ ਜਾਂਦੀ ਆ। ਆਪਾਂ ਚੱਲਦੇ ਆ ਡੀ ਮਾਰਟ ਦੇ ਵਿੱਚ, ਉੱਥੇ ਇੱਕ ਦੋ ਚੀਜ਼ਾਂ ਹੀ ਆ ਲਿਆਉਣ ਵਾਲੀਆਂ ਵੇਖ ਕੇ। ਮੈਂ ਕਿਹਾ ਤਲਵੰਡੀਓਂ ਵੀ ਲਿਆਉਣੀਆਂ ਸੀ ਤੇ ਪਰ ਇੱਥੇ ਆ ਲੁਧਿਆਣੇ ਤਾਂ ਆਏ ਸੀ ਤੇ ਇੱਥੇ ਵੀ ਮਾੜਾ ਮੋਟਾ ਨਾਲੇ ਡੀ ਮਾਰਟ ਦੇ ਵਿੱਚ ਘੁੰਮ ਫਿਰ ਆਵਾਂਗੇ ਤੇ ਨਾਲੇ ਟਾਈਮ ਪਾਸ ਹੋ ਜਾਊਗਾ ਤੇ ਨਾਲੇ ਇੱਕ ਦੋ ਚੀਜ਼ਾਂ ਲੈ ਕੇ ਆਉਣ ਵਾਲੀਆਂ ਉਹ ਲੈ ਆਵਾਂਗੇ ਆਪਾਂ। ਇਹ ਹੈਗਾ ਜਗਰਾਵਾਂ ਵਾਲਾ ਪੁਲ ਸਾਹਮਣੇ ਜਿਹੜਾ ਇੱਧਰ ਨੂੰ ਪਾਸੇ ਨੂੰ ਚੜ੍ਹਦਾ ਲੁਧਿਆਣੇ ਵਾਲੇ ਪਾਸੇ ਨੂੰ। ਇਹ ਹੈਗਾ ਫਿਰੋਜ਼ਪੁਰ ਵਾਲਾ ਰੋਡ। ਤੇ ਡੀ ਮਾਰਟ ਆਪਾਂ ਚੱਲਦੇ ਆ ਤੁਹਾਨੂੰ ਲੈ ਕੇ, ਕਿਉਂਕਿ ਟਾਈਮ ਆਪਣੇ ਕੋਲ ਕਾਫੀ ਆ ਤੇ ਡੀ ਮਾਰਟ 'ਚ ਜਾ ਕੇ ਵੇਖਦੇ ਆ ਕੀ ਹਿਸਾਬ ਕਿਤਾਬ ਆ। ਉਹ ਸਾਹਮਣੇ ਤੁਹਾਨੂੰ ਦਿਖਾਉਣੇ ਜ਼ੂਮ ਕਰਕੇ ਡੀ ਮਾਰਟ ਉਹ ਰਿਹਾ ਫਿਰੋਜ਼ਪੁਰ ਰੋਡ ਤੇ ਬਿਲਕੁਲ। ਆ ਜਿੱਥੇ ਬੋਰਡ ਲੱਗਾ ਹੋਇਆ ਵਾ ਤੇ ਸਾਹਮਣੇ ਉਹ ਟਰੱਕ ਦੇ ਸਾਹਮਣੇ ਤੁਹਾਨੂੰ ਦੀਂਦਾ ਬਾਈ ਡੀ ਮਾਰਟ। ਇੱਥੋਂ ਸੜਕ ਪਾਰ ਕਰ ਲਈਏ ਤੇ ਉਧਰਲੀ ਸਾਈਡ ਜਾਣਾ ਪੈਣਾ ਆਪਾਂ ਨੂੰ ਫਿਰੋਜ਼ਪੁਰ ਵਾਲੇ ਪਾਸੇ। ਦੋ ਚਾਰ ਮਿੰਟਾਂ ਦੀ ਵਾਟ ਹੀ ਆ ਇੱਥੋਂ ਤੇ ਉੱਥੇ ਆਪਾਂ ਵੇਖਦੇ ਆਂ ਬਈ ਕੀ ਕੁਛ ਸਸਤਾ ਮਿਲਦਾ ਵਾ ਤੇ ਨਾਲ ਨਾਲ ਆਪਾਂ ਤੁਹਾਨੂੰ ਦਿਖਾਵਾਂਗੇ ਤੇ ਨਾਲੇ ਉੱਥੇ ਸੇਲਾਂ ਸੂਲਾਂ ਵੀ ਕਾਫੀ ਲੱਗਦੀਆਂ ਡੀ ਮਾਰਟ ਦੇ ਵਿੱਚ। ਇਹ ਅਵਤਾਰ ਨਗਰ ਆ ਬਾਈ, ਅਵਤਾਰ ਨਗਰ ਦੇ ਨਾਲ ਹੀ ਆ ਜਿਹੜਾ ਡੀ ਮਾਰਟ ਬਣਿਆ ਹੋਇਆ ਵਾ ਤੇ ਮੀਂਹ ਮੂੰਹ ਪਿਆ ਕਰਕੇ ਪਾਣੀ ਪੂਣੀ ਵਾਹ ਵਾਹ ਖੜਾ ਵਾ ਇੱਥੇ। ਆਹ ਲੈ ਲੈਂਦੇ ਆਪਾਂ ਕੰਫਰਟ। ਕੀ ਕੀ ਰੇਟ ਆ ਵੀਰੇ ਇਹਦਾ? ਕੀ ਇਹਦਾ?
ਕੰਫਰਟ ਆ ਵੀਰੇ। ਕਿਹੜਾ ਲਿਆ ਤੁਸੀਂ? ਬੋਟਲ ਲਈ ਆ ਨਾ?
ਹੂੰ ਇੱਕ ਸੌ ਨੱਬੇ।
ਹਾਂ, ਹਾਂਜੀ। ਤੇ ਇਹ ਇੱਕ ਸੌ ਨੱਬੇ ਦਾ ਕੰਫਰਟ ਆ ਵੀ, ਕੰਫਰਟ ਦਾ ਇੱਕ ਸੌ ਨੱਬੇ ਦਾ ਹੀ ਆ।
ਠੀਕ ਆ, ਦੋ ਸੌ ਪੈਂਤੀ ਰੇਟ ਆ ਵੈਸੇ। ਹੈਂ? ਅੱਛਾ ਅੱਛਾ, ਠੀਕ। ਨਹੀਂ ਨਹੀਂ, ਆਹ ਫਲੇਵਰ ਆ ਚਾਹੀਦਾ ਜੀ। ਆਹ ਵੀ ਰੇਟ ਇੱਥੇ ਵੀ ਲਿਖੇ ਹੋਏ ਆ, ਜਿਵੇਂ ਵੀਲ ਐਕਟਿਵ ਊਂ ਦੋ ਸੌ ਛੱਤੀ ਆ, ਦੋ ਸੌ ਸੋਲਾਂ ਦਾ। ਇੱਕ ਆਹ ਲੈ ਲੈਂਦੇ ਆ ਇੱਥੋਂ, ਇਹ ਵਾਸ਼ਰੂਮ 'ਚ ਰੱਖਣ ਵਾਲਾ, ਪੈਂਹਠ ਰੁਪਈਏ ਰੇਟ ਆ, ਪਰ ਇੱਥੋਂ ਪੰਜਾਹ ਦਾ ਮਿਲਣਾ, ਪੰਦਰਾਂ ਕੁ ਰੁਪਈਆਂ ਦਾ ਫਰਕ ਆ। ਅਸਾਂ ਇੱਕ ਦੋ ਚੀਜ਼ਾਂ ਲੈਣੀਆਂ ਸੀ, ਉਹ ਲੈ ਲਈਆਂ ਆਪਾਂ।
ਪਾਣੀ ਵੜਿਆ ਪਿਆ ਡੀ ਮਾਰਟ ਦੇ ਵਿੱਚ। ਇੱਕ ਮਿੰਟ ਵੀਰੇ ਲੰਘਣ ਦੇ ਯਾਰ। ਤੇ ਬੁਰਾ ਹਾਲ ਹੋਇਆ ਪਿਆ ਬਾਈ ਜਿਹੜਾ ਸਾਹਮਣੇ ਆਹ ਦੇਖ, ਕਿਸੇ ਪਾਸੇ ਵੀ ਲੰਘਣ ਨੂੰ ਥਾਂ ਹੈ ਨਹੀਂਗਾ। ਇਹ ਇੱਥੋਂ ਲੰਘਣਾ ਪੈਂਦਾ। ਆਹ ਸਾਹਮਣੇ ਹੈਗਾ ਡੀ ਮਾਰਟ। ਹੁਣ ਆਪਾਂ ਚੱਲਦੇ ਆਂ ਉਧਰ ਨੂੰ ਜਿੱਥੇ ਜਾਣਾ। ਤੇ ਆ ਬਾਈ ਵੀ ਪਾਣੀ ਦੇ ਵਿੱਚ ਹੀ ਖੜਾ ਵਾ। ਇੱਥੋਂ ਹੀ ਸੜਕ ਸੁੜਕ ਪਾਰ ਕਰ ਜਾਂਦੇ ਆ। ਲਾਈਨ ਹੀ ਲੱਗੀ ਆਉਂਦੀ ਗੱਡੀਆਂ ਦੀ ਆ ਲੁਧਿਆਣੇ 'ਚ। ਫਿਰ ਉਹ ਤੇ ਗਾਂਹ ਜਾ ਕੇ ਪਿੱਛੇ ਫਾਟਕ ਆ ਜਾਂਦੇ ਆ ਨਾ ਜਿਹੜੇ, ਉਹ ਬੱਦੋਵਾਲ ਤੋਂ ਜਿਹੜੀ ਫੌਜੀਆਂ ਵਾਲੀ ਲਾਈਨ ਜੀ ਆ, ਉੱਥੇ ਇਕੱਠੀਆਂ ਹੋ ਜਾਂਦੀਆਂ ਗੱਡੀਆਂ। ਹੁਣ ਚੱਲੇ ਆ ਵਾਪਸ ਪਿੰਡ ਨੂੰ। ਜਿਹੜਾ ਕੰਮ ਕਰਨ ਵਾਲਾ ਸੀ ਲੁਧਿਆਣੇ ਉਹ ਤਾਂ ਕਰ ਲਿਆ ਵਾ, ਤੇ ਹੁਣ ਆਪਾਂ ਪਿੰਡ ਨੂੰ ਜਾਂਦੇ ਆ ਵਾਪਸ। ਉਹ ਹੀ ਕਰੀ ਜਾਂਦਾ ਹੈ। ਉਹ ਭਰਾਵਾ ਕੀ ਕਰੀ ਜਾਂਦਾ ਤੂੰ? ਹੈਲੋ, ਹੈਂ ਕੀ ਦੱਦੂ ਆ ਮਿੱਟੀ ਕਾਹਤੋਂ ਪਾਈ ਸਿਰ 'ਚ ਹੈਂ? ਉਹ ਇਹਨੇ ਤਿਲਕ ਜਾਣਾ ਇੱਥੇ ਯਾਰ। ਆ ਮਨ ਆ ਪੁੱਤ, ਆ ਜਾਓ ਆ ਜਾਓ, ਇੱਧਰ ਆਓ, ਆ ਜਾਓ। ਦੀਦੀ ਆਉਣ ਵਾਲੀ ਆ ਦੀਦੀ। ਆ ਲੈ ਫੜ ਓਏ, ਕਿੱਧਰ ਗਈ? ਉਹ ਲੱਗੀ ਆਉਂਦੀ ਹੈ ਜੇਸੀਬੀ ਵਾਲੀ ਮਸ਼ੀਨ। ਇਹ ਹੋਰ ਕੀ, ਇਹ ਜੇਸੀਬੀ ਆ। ਇਹ ਨਹੀਂ ਹਟਦਾ, ਇਹਨੂੰ ਜਿੰਨੇ ਵਾਰੀ ਮਰਜ਼ੀ ਨਹਾ ਲਓ। ਇਦੋਂ ਪਹਿਲਾਂ ਇਹਨੂੰ ਸੱਤ ਵਾਰੀ ਨਵਾਤਾ ਤੜਕੇ ਦਾ। ਤੇ ਇਹਨੇ ਸਿਰ 'ਚ ਪਾਉਣੀ ਮਿੱਟੀ, ਜਿੱਥੇ ਮਿੱਟੀ ਦਿਖ ਜਾਂਦੀ ਬਸ ਉੱਥੇ ਲਿਟਣ ਲੱਗ ਜਾਂਦਾ ਵਾ। ਚਲੋ ਜੀ। ਇਮਾਨ ਸਿੰਘ, ਇਮਾਨ ਸਿੰਘ, ਕੀ ਆ ਪੁੱਤ ਇਹ? ਹੈਂ, ਕੀ ਕਰਦੇ ਹੋ? ਬੜਾ ਭੈੜਾ ਯਾਰ ਇਹ, ਕਿਸੇ ਨਾ ਕਿਸੇ ਪਾਸੇ ਲੱਤ ਅੜਾਈ ਰੱਖਣੀ ਇਹਨੇ, ਲੱਤ ਅੜਾਈ ਰੱਖਣੀ ਹੈ। ਲੈ ਇੱਥੇ ਹੁਣ ਤੂਤ ਲਾਇਆ, ਹੁਣ ਮੈਨੂੰ ਲੱਗਦਾ ਤੂਤ ਦੀ ਖੈਰ ਨਹੀਂ ਜਿਹੜੇ ਹਿਸਾਬ ਨਾਲ ਮਿੱਟੀ ਕੱਢੀ ਜਾਂਦਾ ਇਹ।
ਮੈਂ ਲੈਣ ਚੱਲਿਆ ਸੀ ਸਬਜ਼ੀ ਤੇ ਆ ਫੇਰ ਮੂਹਰੇ ਖੜਾ ਵਾ। ਇਹਨੇ ਕਿਸੇ ਨਾ ਕਿਸੇ ਪਾਸੇ ਲੱਤ ਡਾਈ ਰੱਖਣੀ ਆ, ਇਹ ਨਹੀਂ ਹਟਦਾਗਾ। ਉਹ ਛੱਡ ਦੇ ਭਰਾ ਸਾਈਕਲ ਆ, ਉਹ ਤੁਹਾਡੇ ਵਾਲੇ ਸਾਈਕਲ ਤੇ ਜਾਓ ਤੁਸੀਂ ਆਪਦੇ ਤੇ, ਉਹ ਤੇ ਜਾਓ ਭਾਜੋ, ਉਹ ਗੱਦੀ ਰੱਖੋ ਜਾ ਕੇ, ਉਹ ਪਈ ਜੇ, ਭਾਜੋ। ਚਲੋ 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 ਚਲੋ। ਓ ਹੈਲੋ, ਓ ਇਹਦੀ ਮਕੈਨਿਕੀ ਫੇਰ ਕਰ ਲਈ ਬਾਬਾ, ਜਾਓ ਭਾਜੋ। ਓ ਬਾਬਾ ਕੀ ਬਾਬਾ, ਉਹ ਜਾ ਉੜ ਉੜ। ਇਹ ਮੈਂ ਗੇਟ ਖੋਲਣਾ ਨਹੀਂ ਪਹਿਲਾਂ ਬਾਹਰ। ਦੇਖਿਆ, ਫੜੋ ਇਹਨੂੰ, ਚਲੋ ਅੰਦਰ। ਆਪਾਂ ਜਾਂਦੇ ਹਾਂ ਸਾਈਕਲ ਤੇ ਸਬਜ਼ੀ ਲੈਣ ਵਾਸਤੇ ਪਿੰਡ 'ਚ ਹੀ, ਆਲੂ ਜਿਹੇ ਲੈ ਕੇ ਆਉਣੇ ਆ। ਆ ਜਿਹੜਾ ਇੱਧਰਲਾ ਸਰਵਿਸ ਰੋਡ ਆ ਨਾ ਸਾਡੇ ਪਿੰਡ ਵਾਲਾ, ਇਹ ਬਣਿਆ ਨੀ ਗਾ, ਕੰਪਲੀਟ ਨਹੀਂ ਹੋਇਆਗਾ। ਤਾਂ ਇੱਕ ਦੋਵਾਂ ਘਰਾਂ ਦਾ ਰੌਲਾ ਆਇਆ ਸੀਗਾ, ਪੈਸੇ ਪੂਸੇ ਨਹੀਂ ਉਹਨਾਂ ਨੂੰ ਮਿਲੇ, ਤੇ ਇਸੇ ਕਰਕੇ ਜਿਹੜਾ ਰੌਲਾ ਕਾਫੀ ਚੱਲ ਰਿਹਾ ਵਾ। ਤੇ ਟੂਲ ਟੈਕਸ ਵੀ ਬੰਦ ਕੀਤਾ ਹੋਇਆ ਕਿਸਾਨਾਂ ਨੇ। ਆਵੇ ਇਧਰਲੇ ਪਾਸੇ ਨੁਕਸਾਨ ਕਾਫੀ ਹੋ ਜਾਂਦਾ ਵਾ। ਮੈਨੂੰ ਲੱਗਦਾ ਤਾਈਆਂ ਗੱਡੀਆਂ ਗੁੱਡੀਆਂ ਖੜੀਆਂ ਬਾਈ। ਆਵੇ ਇਹ ਆਈ ਹੋਣੀ ਪੰਚਾਇਤ।
ਝੂਠਾ ਵਾਅਦਾ ਕਰਕੇ ਝੂਠਾ ਵਾਅਦਾ ਕਰਕੇ ਗਿਆ ਸੀ ਉਹ ਜਿਹੜਾ ਸੜਕ ਵਾਲਾ ਹੈਗਾ, ਉਹ ਝੂਠਾ ਕਹਿ ਗਿਆ ਜਾ ਵੜਿਆ ਮੈਂ ਉੱਥੇ ਚੱਲਾਂ ਐਸ ਐਸ ਟੀ ਕੋਲੇ, ਉਹ ਝੂਠਾ ਵਾਅਦਾ ਕਰਕੇ।
ਇਹ ਰੌਲਾ ਦਾ ਤੂੰ ਦੱਸ ਦੇ ਕੀ ਹੋ ਗਿਆ। ਕੌਣ? ਅੱਛਾ, ਕੀ ਕਹਿ ਐ ਆਹ ਘਰ ਆ, ਇੰਨਾ ਘਰ ਦਾ ਵਾ ਜਿਹੜਾ ਰੌਲਾ ਚੱਲ ਰਿਹਾ ਵਾ, ਪੈਸੇ ਪੂਸੇ ਨਹੀਂ ਇਹਨਾਂ ਨੂੰ ਮਿਲੇ, ਇਹ ਵੀ ਕਿਉਂ ਚੱਕਣ ਹਨਾ। ਤੇ ਇਸੇ ਕਰਕੇ ਜਿਹੜੀ ਸੜਕ ਬਣਦੀ ਨਹੀਂ ਪਈ ਇਹ ਪਿੰਡ ਵਾਲੀ ਆਪਣੀ। ਆਹ ਵੇਖੋ, ਇਹ ਵੀ ਕੱਚਾ ਪਿਆ ਸਰਵਿਸ ਰੋਡ ਇੱਧਰ, ਤੇ ਇੱਧਰਲੇ ਪਾਸੇ ਸਾਹਮਣੇ ਘਰ ਆ। ਇੱਥੇ ਬਣੀ ਆ ਬਾਬੇ ਰਾਮਦਾਸ ਜੀ ਦੀ ਜਗ੍ਹਾ, ਤੇ ਇੱਥੇ ਹੀ ਉਹ ਬਾਈ ਸਬਜ਼ੀ ਜਿਹੜਾ ਵੇਚਦਾ ਬਹੁਤ ਪੁਰਾਣਾ।
ਪਾ ਦੇ ਕਿਲੋ ਗੋਭੀ।
ਆਹ ਯਾਰ ਬਈ ਸਬਜ਼ੀ ਖਰਾਬ ਹੋ ਜਾਂਦੀ ਹੁਣ ਅੱਜ ਕੱਲ੍ਹ ਵਾਲੀਆਂ ਹੋਈਆਂ।
ਆਲੂ ਕੀ ਰੇਟ ਆ ਬਾਈ ਜੀ?
ਸੌ ਦੇ ਪੰਜ ਹੀ ਦਿੰਦੇ ਬਈ।
ਪੰਜਾਹ ਦੀ ਕਰ ਦੇ।
ਪੰਜਾਹ ਦੇ ਕਰ ਦਿਓ ਆਲੂ।
ਵੱਢ ਵੱਢ ਕੇ ਕਿਲੋ ਹੀ ਹੈ ਇਹ, ਉਹ ਕਿਲੋ ਹੀ ਹੈ ਭਰਾਵਾ, ਡੰਗਰ ਵੱਢ ਕੇ ਰੱਖ ਲੈ ਕੋਲੇ।
ਅੱਛਾ।
ਇੱਕ ਕਿਲੋ ਦੋ ਸੌ ਗ੍ਰਾਮ ਹੈ ਇਹ।
ਆਲੂ ਕਰ ਦਿਓ ਜੀ ਢਾਈ ਕਿਲੋ।
ਮੈਂ ਹੀ ਡੰਗਰ ਵੱਢੇ ਭਰਾਵਾ, ਕੋਈ ਰੱਖ ਲਿਆ, ਤੇਰਾ ਫਾਇਦਾ ਕਰ ਲਿਆ ਬਈ। ਤੈਨੂੰ ਤਾਂ ਕਿਲੋ ਤੋਂ ਵੱਧ ਚਲੀ ਗਈ ਹੈ।
ਓਏ ਵਰਕ ਫੁੱਲ ਉਹ ਪਾ, ਪਰਿਵਾਰ ਦਾ ਕੰਮ ਹੈ।
ਟੱਕੇ ਨਾਲ ਤੈਨੂੰ ਪੰਜਾਹ ਦੀ ਦੇਤੀ ਹੈ।
ਕੈਸ਼ ਦੇ ਦਿਆਂਗੇ ਫਿਰ ਮੈਂ ਮੁੰਡੇ ਨਾਲ ਸੈੱਟ ਕਰ ਲੈਂਦੇ ਆ।
ਘਰੇ ਆ ਗਏ ਆਪਾਂ। ਇਹ ਬਾਹਰ ਲੱਗਾ ਬਾਹਰ ਚੋਟੀ ਡਿੱਗ ਪਏ ਸੀ। ਤੁਹਾਨੂੰ ਦੱਸਾਂ ਨਾ ਵੀ ਇਹ ਟੱਕਰਾ ਹੀ ਰਹਿੰਦਾ ਹੁਣ, ਇਹਨੇ ਆ ਫੁੱਲੀਆਂ ਇਹ ਚੱਕੀ ਫਿਰਦਾ। ਓਏ ਮਾਨੂ, ਇਹ ਮਾਨੂ ਕੀ ਹੈ ਯਾਰ, ਕੀ ਹੈ ਯਾਰ? ਮੈਂ ਕਿਹਾ ਲਾ ਲਈਏ ਅੰਦਰ। ਅੱਜ ਆਪਾਂ ਗਏ ਸੀ ਲੁਧਿਆਣੇ ਤੇ ਨਾਲੇ ਆਪਾਂ ਫੀਸ ਤਾਰ ਕੇ ਆਏ ਸੀ ਸਰਗੁਣ ਦੀ। ਬਾਕੀ ਉਹ ਡੀ ਮਾਰਟ ਦੇ ਵਿੱਚ ਆਪਾਂ ਗਏ ਸੀ ਅੱਜ ਹਨਾ ਲੁਧਿਆਣੇ, ਤੇ ਮਾੜਾ ਮੋਟਾ ਜਿਹਾ ਤੁਰ ਫਿਰ ਕੇ ਮੇਲਾ ਮੂਲਾ ਜਿਹਾ ਵੇਖਿਆ ਜਾਂਦਾ ਵਾ। ਤੇ ਨਾਲੇ ਤੁਹਾਨੂੰ ਦੱਸਿਆ ਵੀ ਆਫਰ ਊਫਰ ਜੇ ਵਾਹਵਾ ਲੱਗੇ ਹੁੰਦੇ ਉੱਥੇ ਡੀ ਮਾਰਟ ਦੇ ਵਿੱਚ। ਇਸੇ ਕਰਕੇ ਮੈਂ ਤਾਂ ਪਹਿਲੀ ਵਾਰ ਹੀ ਗਿਆ ਸੀਗਾ, ਉਹਦੇ ਵਿੱਚ ਪੰਗਾ ਲਿਆ ਵਾ, ਮੈਂ ਅੱਗੇ ਨਹੀਂ ਕਦੇ ਗਿਆ ਵਾ। ਮੈਂ ਕਿਹਾ ਚੱਲ ਉੱਥੋਂ ਵੀ ਸੌਦਾ ਪੱਤਾ ਲਿਆਉਣੇ ਕੁਛ ਨਾ ਕੁਛ ਵੇਖਦੇ ਹਾਂ। ਇੱਕ ਦੋ ਚੀਜ਼ਾਂ ਲਿਆਂਦੀਆਂ ਸੀਗੀਆਂ, ਠੀਕ ਲੱਗਾ ਵਾ। ਤੇ ਇੱਥੇ ਆਪਾਂ ਹੁਣ ਜਿਹੜਾ ਵਲੌਗ ਸਮਾਪਤ ਕਰਦੇ ਹਾਂ। ਕੱਲ੍ਹ ਨੂੰ ਫੇਰ ਆਪਾਂ ਨਵੇਂ ਵਲੌਗ ਦੇ ਨਾਲ ਮਿਲਾਂਗੇ, ਤੇ ਉਦੋਂ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।